ਜੈ ਹਿੰਦ ਦੋਸਤੋ, ਅੱਜ ਆਪਾਂ ਤੁਹਾਨੂੰ ਕਿਸੇ ਨੂੰ ਸਪੈਸ਼ਲ ਤੁਹਾਨੂੰ ਅੱਜ ਮਿਲਾਣਾ ਨੂਰਪੁਰ ਬੇਦੀ ਸ਼ਹਿਰ ਦੇ ਨੰਬਰ 1 ਹਲਵਾਈ ਰਹੇ ਇੱਕ ਟਾਈਮ ਦੇ, ਸਾਡੇ ਲਾਲਾ ਜੀ। ਇਹ ਬੈਠੇ ਸਾਡੇ ਲਾਲਾ ਜੀ। ਲਾਲਾ ਜੀ, ਕਿਆ ਹਾਲ ਹੈ? ਠੀਕ ਹੋ?
ਬਹੁਤ ਵਧੀਆ ਜੀ।
ਨੰਗ ਮੰਗਲ।
ਚੜ੍ਹਦੀ ਕਲਾ।
ਪਹਿਲਾਂ ਤਾਂ ਤੁਹਾਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਧੇ ਰਾਧੇ।
ਰਾਧੇ ਰਾਧੇ। ਲਾਲਾ ਜੀ, ਵੀ ਤੁਹਾਡੀਆਂ ਮਠਿਆਈਆਂ ਮੈਂ ਸੁਣਿਆ ਬਹੁਤ ਮਸ਼ਹੂਰ ਹੁੰਦੀਆਂ ਸੀਗੀਆਂ।
ਕੋਈ ਟਾਈਮ ਹੁੰਦਾ ਸੀ ਜੀ। ਜਦ ਤਾਂ ਦੇਸੀ ਘਿਓ ਦੀ ਮਠਿਆਈ ਬਣਦੀ ਸੀ, ਲੋਕ ਭੁੰਜੀਆਂ ਖਾਂਦੇ ਸੀ ਬੈਠ ਕੇ।
ਅੱਛਾ, ਅੱਛਾ।
ਹੁਣ ਮਠਿਆਈਆਂ 'ਚ ਤਾਕਤ ਹੈ ਨਹੀਂ, ਖਾਣੇ ਦਾ ਫੈਸ਼ਨ ਜ਼ਿਆਦਾ ਵੱਧ ਗਿਆ ਵਾ, ਬੈਠਣ ਉੱਠਣ ਵਾਲਾ।
ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 66ਵਾਂ ਸਾਲ ਹੈ।
66ਵਾਂ ਸਾਲ। ਦੋਸਤੋ, 66ਵਾਂ ਸਾਲ ਇਹਨਾਂ ਨੂੰ ਲੱਗਿਆ ਵਾ, ਪਰ ਇਹ ਨਾ ਕੰਮ ਦੀ ਕੋਈ ਇਹਨਾਂ ਨੂੰ ਲੋੜ ਹੈ ਨਹੀਂ ਹੈ, ਬੜੀ ਕਿਰਪਾ ਪ੍ਰਮਾਤਮਾ ਦੀ ਇਹਨਾਂ ਪਰ। ਪਰ ਇਹ ਕਹਿੰਦੇ ਸਾਡਾ ਸਰੀਰ ਚੱਲੀ ਜਾਵੇ, ਇਸ ਕਰਕੇ ਨਾ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ। ਅੱਛਾ, ਇਹਨਾਂ ਨੇ ਹੁਣ ਕਿਆ ਬਣਾਇਆ ਤੁਸੀਂ?
ਮੈਂ ਜਿਮੀਕੰਦ ਦਾ ਅਚਾਰ, ਅਲਸੀ ਦੀਆਂ ਪਿੰਨੀਆਂ, ਤਿਲਾਂ ਦਾ ਭੁੱਗਾ।
ਇੱਕ ਵਾਰ ਫੇਰ ਦੱਸੋ ਹੌਲੀ ਹੌਲੀ।
ਜਿਮੀਕੰਦ ਦਾ ਅਚਾਰ।
ਜਿਮੀਕੰਦ ਦਾ ਅਚਾਰ।
ਅਲਸੀ ਦੀਆਂ ਪਿੰਨੀਆਂ।
ਅਲਸੀ ਦੀਆਂ ਪਿੰਨੀਆਂ।
ਤਿਲਾਂ ਦਾ ਭੁੱਗਾ।
ਤਿਲਾਂ ਦਾ ਭੁੱਗਾ।
ਹਾਂ।
ਅੱਛਾ, ਮੈਨੂੰ ਇਹ ਦੱਸੋ ਵੀ ਜਿਹੜੀ ਇਹ ਤੁਸੀਂ ਪਿੰਨੀਆਂ, ਇਹ ਕਿੱਦਾਂ ਬਣਾਉਂਦੇ? ਦੇਸੀ ਘਿਓ ਦੀਆਂ ਬਣਾਉਂਦੇ, ਸ਼ੁੱਧ?
ਦੇਸੀ ਘਿਓ, ਪਿਓਰ ਅਲਸੀ, ਪਿਓਰ ਖੋਆ, ਮੇਵੇ, ਬਦਾਮ, ਕਾਜੂ।
ਤੇ ਇੱਕ ਹੋਰ ਤੁਸੀਂ ਕਹਿ ਰਹੇ ਘੁੱਗਾ।
ਹਾਂ, ਤਿਲਾਂ ਦਾ।
ਤਿਲਾਂ ਦਾ।
ਖੋਆ।
ਤੇ ਉਹ ਤਿਲਾਂ ਦਾ ਬਣਦਾ ਸਾਰਾ, ਹੈ। ਵਧੀਆ ਸਰਦੀਆਂ ਵਾਸਤੇ ਚੀਜ਼ ਹੈ।
ਅੱਜ ਕੱਲ੍ਹ ਚੱਲਦਾ ਕੰਮ ਇਹ।
ਅੱਛਾ, ਇਹ ਤੁਹਾਡੀਆਂ ਇਹਨਾਂ ਦੀਆਂ ਫੇਵਰੇਟ ਹੈ, ਇਹਨਾਂ ਕੋਲ ਆਰਡਰ ਲੱਗਿਆ ਹੋਇਆ ਹੁੰਦਾ ਹਰ ਵੇਲੇ। ਜੇ ਤੁਸੀਂ ਆਰਡਰ ਦੇਣਾ ਨਾ, ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰ ਦਿਓ ਜਾਂ ਇਹਨਾਂ ਦਾ ਨੰਬਰ ਪਾ ਦੂੰਗਾ। ਤੁਸੀਂ ਆਰਡਰ ਮੁਤਾਬਕ ਆਇਓ, ਸਿੱਧੇ ਨਾ ਆਇਓ, ਤੁਹਾਨੂੰ ਨਹੀਂ ਮਿਲਣਾ, ਠੀਕ ਹੈ ਜੀ?
ਬਣਾ ਦੇ ਜੀ ਗਾਹਕ ਚਾਹੇ ਜੀ। ਹਾਂ। ਜਿੱਦਾਂ ਤੁਸੀਂ ਲੈਣੀਆਂ, ਅਸੀਂ ਤਿਆਰ ਕਰ ਦੇਣੀਆਂ।
ਜੀ। ਅੱਛਾ, ਮੈਂ ਇਹਨਾਂ ਨੂੰ ਹੁਣ ਦਿਖਾਉਂਦਾ ਤੁਹਾਨੂੰ। ਆਹ ਦੇਖੋ ਇੱਧਰ, ਬਹੁਤ ਸਾਫ਼ ਸਫਾਈ ਨਾਲ ਸਾਰਾ ਕੰਮ ਕਰਦੇ ਇਹ। ਆਹ ਦੇਖੋ, ਅਚਾਰ ਇਹਨਾਂ ਕੋਲ ਇਸ ਟਾਈਮ ਹੈਗਾ, ਬਹੁਤ ਵਧੀਆ ਅਚਾਰ ਹੈਗਾ। ਤੇ ਆਹ ਇਹਨਾਂ ਕੋਲੋਂ ਅਚਾਰ ਅਸੀਂ ਵੀ ਥੋੜ੍ਹਾ ਜਿਹਾ ਲਿਆ। ਤੇ ਆਹ ਇਹ ਕਿਆ ਕਹਿੰਦੇ ਜੀ ਇਹਨੂੰ?
ਭੁੱਗਾ।
ਘੁੱਗਾ, ਤਿਲਾਂ ਦਾ, ਤਿਲਾਂ ਦਾ ਘੁੱਗਾ। ਤੇ ਅੱਛਾ, ਮੈਨੂੰ ਗੱਲ ਸੁਣੋ, ਹੁਣ ਇਹਨੂੰ ਕੱਟ ਦੇ।